ਗੁਰੂ ਪਿਆਰਿਓ, ਅੱਜ ਦੀ ਸਾਖੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸਾਖੀ ਹੈ, ਜਦੋਂ ਗੁਰੂ ਸਾਹਿਬ ਜੀ ਰੋਹਿਲਖੰਡ ਦੀ ਯਾਤਰਾ ਤੇ ਗਏ ਸਨ। ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਦੇ ਲੋਕਾਂ ਨੂੰ ਪਰਮਾਤਮਾ ਦੀ ਬੰਦਗੀ ਦੇ ਉਪਦੇਸ਼ ਦੇ ਕੇ ਰੋਹਿਲਖੰਡ ਦੀ ਯਾਤਰਾ ਤੇ ਚੱਲਣ ਲੱਗੇ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਹੁਣ ਅਸੀਂ ਤੁਹਾਨੂੰ ਅੱਗੇ ਨਹੀਂ ਲਿਜਾ ਸਕਦੇ, ਅਸੀਂ ਹੁਣ ਤੁਹਾਨੂੰ ਕੁਝ ਸਮੇਂ ਬਾਅਦ ਮਿਲਾਂਗੇ, ਕਿਉਂਕਿ ਤੁਹਾਡਾ ਜਾਣਾ ਅੱਗੇ ਠੀਕ ਨਹੀਂ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ, ਮੈਥੋਂ ਕਿਹੜੀ ਗਲਤੀ ਹੋ ਗਈ ਜੋ ਤੁਸੀਂ ਅੱਜ ਮੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਰਹੇ? ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਤੂੰ ਸਾਨੂੰ ਬਹੁਤ ਪਿਆਰਾ ਹੈ ਅਤੇ ਤੁਹਾਡਾ ਅਤੇ ਸਾਡਾ ਪਿਆਰ ਸਦਾ ਅਮਰ ਰਹੇਗਾ। ਅਸੀਂ ਤੈਨੂੰ ਇਸ ਪਿਆਰ ਕਰਕੇ ਹੀ ਅੱਗੇ ਨਹੀਂ ਲਿਆ ਲਿਜਾ ਰਹੇ। ਗੁਰੂ ਸਾਹਿਬ ਜੀ ਮਰਦਾਨਾ ਜੀ ਨੂੰ ਕਿਹਾ, ਤੁਸੀਂ ਇੱਥੇ ਰੁਕੋ ਅਤੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਮਿਲਾਂਗੇ। ਗੁਰੂ ਸਾਹਿਬ ਜੀ ਉੱਥੋਂ ਚੱਲ ਪੈਂਦੇ ਹਨ। ਗੁਰੂ ਸਾਹਿਬ ਜੀ ਚਲਦੇ ਚਲਦੇ ਰੋਹਿਲਖੰਡ ਦੇ ਇਲਾਕੇ ਵਿੱਚ ਪਹੁੰਚ ਜਾਂਦੇ ਹਨ ਤਾਂ ਗੁਰੂ ਸਾਹਿਬ ਜੀ ਉੱਥੇ ਜਾ ਕੇ ਇੱਕ ਪੱਥਰ ਉੱਤੇ ਬੈਠ ਜਾਂਦੇ ਹਨ। ਜਦੋਂ ਗੁਰੂ ਸਾਹਿਬ ਜੀ ਪੱਥਰ ਤੇ ਬੈਠੇ ਹਨ ਤਾਂ ਰੋਹਿਲਖੰਡ ਦਾ ਇਲਾਕਾ ਬੜਾ ਹੀ ਪਿਛੜਿਆ ਹੋਇਆ ਹੈ। ਇੱਥੋਂ ਦੇ ਜਿਹੜੇ ਲੋਕੀ ਹੈਗੇ ਸੀ, ਉਹ ਬੜੇ ਹੀ ਜ਼ਾਲਮ ਅਤੇ ਨਿਰਦਈ ਵਹਿਸ਼ੀ ਸਨ। ਇਹ ਲੋਕ ਆਮ ਕਰਕੇ ਮੁਸਾਫਰਾਂ ਦੀ ਤਲਾਸ਼ ਵਿੱਚ ਰਹਿੰਦੇ ਸਨ ਕਿ ਕੋਈ ਵੀ ਉਹਨਾਂ ਨੂੰ ਅਣਜਾਣ ਆਦਮੀ ਮਿਲ ਜਾਵੇ ਅਤੇ ਉਸ ਨੂੰ ਉਹ ਫੜ ਕੇ ਲੈ ਜਾਂਦੇ ਸਨ, ਆਪਣਾ ਗੁਲਾਮ ਬਣਾ ਲੈਂਦੇ ਸਨ। ਉਸ ਨੂੰ ਆਪਣਾ ਗੁਲਾਮ ਬਣਾ ਕੇ ਉਸ ਕੋਲੋਂ ਕੰਮਕਾਰ ਕਰਾਉਂਦੇ ਅਤੇ ਅੱਗੇ ਉਸ ਨੂੰ ਵੇਚ ਦਿੰਦੇ। ਤਾਂ ਉਹਨਾਂ ਦਾ ਇਹੀ ਕਾਰੋਬਾਰ ਸੀ। ਇਸ ਕਰਕੇ ਉੱਥੇ ਬੜੇ ਹੀ ਲੋਕਾਂ ਨੂੰ ਉਹਨਾਂ ਨੇ ਗੁਲਾਮ ਬਣਾ ਕੇ ਰੱਖੇ ਹੋਏ ਸੀ। ਗੁਰੂ ਸਾਹਿਬ ਜੀ ਅੰਤਰਜਾਮੀ ਸਨ। ਉਹਨਾਂ ਨੂੰ ਇੱਥੋਂ ਜੋ ਵੀ ਉਹ ਕਾਰੋਬਾਰ ਕਰਦੇ ਸਨ, ਗੁਰੂ ਸਾਹਿਬ ਜੀ ਸਭ ਜਾਣੀ ਜਾਣ ਸਨ ਤੇ ਗੁਰੂ ਸਾਹਿਬ ਜੀ ਉੱਥੇ ਲੋਕਾਂ ਦਾ ਉਹ ਦੁੱਖ ਦੂਰ ਦਰਦ ਦੂਰ ਕਰਨ ਗਏ ਸਨ। ਗੁਰੂ ਜੀ ਉਹਨਾਂ ਗੁਲਾਮਾਂ ਨੂੰ ਛੁਟਕਾਰਾ ਦਿਵਾਉਣਾ ਚਾਹੁੰਦੇ ਸਨ, ਇਸ ਲਈ ਜਾਣਬੁੱਝ ਕੇ ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਆਏ ਸਨ। ਗੁਰੂ ਜੀ ਆਪਣੇ ਧਿਆਨ ਵਿੱਚ ਬੈਠੇ ਹਨ ਤਾਂ ਉੱਥੋਂ ਦਾ ਇੱਕ ਆਦਮੀ ਆਉਂਦਾ ਹੈ ਅਤੇ ਗੁਰੂ ਸਾਹਿਬ ਜੀ ਨੂੰ ਬਾਂਹ ਤੋਂ ਫੜ ਕੇ ਲੈ ਗਿਆ। ਬਾਂਹ ਤੋਂ ਫੜ ਕੇ ਲੈ ਗਿਆ ਤਾਂ ਆਪਣੇ ਘਰ ਵਿੱਚ ਲਿਜਾ ਕੇ ਇੱਕ ਕਮਰੇ ਵਿੱਚ ਬਿਠਾ ਦਿੱਤਾ। ਕਮਰੇ ਵਿੱਚ ਬਿਠਾਉਣ ਤੋਂ ਬਾਅਦ ਉਸਨੇ ਇੱਕ ਪਹਿਰੇਦਾਰ ਦੀ ਡਿਊਟੀ ਲਗਾ ਦਿੱਤੀ ਕਿ ਇਹਨਾਂ ਤੇ ਨਜ਼ਰ ਰੱਖੀ ਜਾਵੇ ਕਿ ਇਹ ਚੱਲੇ ਨਾ ਜਾਣ। ਉੱਥੇ ਕੀ ਹੁੰਦਾ ਹੈ ਕਿ ਥੋੜ੍ਹੀ ਦੇਰ ਬਾਅਦ ਉਸ ਘਰ ਦੇ ਮਾਲਕ ਦੀ ਘਰਵਾਲੀ ਉਸ ਕਮਰੇ ਦੇ ਜਦੋਂ ਅੱਗੋਂ ਲੰਘਦੀ ਹੈ ਤਾਂ ਉਸ ਕਮਰੇ ਦੇ ਵਿੱਚ ਬੜਾ ਹੀ ਰੂਹਾਨੀ ਪ੍ਰਕਾਸ਼ ਉਸ ਨੂੰ ਦਿਸਦਾ ਹੈ। ਉਹ ਅੰਦਰ ਆਉਂਦੀ ਹੈ ਅਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬਾਹਰ ਚਲੀ ਜਾਂਦੀ ਹੈ।
ਫਿਰ ਉਹ ਆਪਣੇ ਘਰ ਵਾਲੇ ਨੂੰ ਜਾ ਕੇ ਕਹਿੰਦੀ ਹੈ ਕਿ ਤੁਸੀਂ ਅੱਜ ਜਿਸ ਮੁਸਾਫਰ ਨੂੰ ਬੰਦੀ ਬਣਾਇਆ ਹੈ, ਉਹ ਤਾਂ ਸਾਨੂੰ ਕੋਈ ਮਹਾਂਪੁਰਸ਼ ਲੱਗਦਾ ਹੈ, ਕੋਈ ਸੰਤ ਫਕੀਰ ਹੈ, ਤੁਸੀਂ ਇਹਨਾਂ ਨੂੰ ਗੁਲਾਮ ਨਾ ਬਣਾਓ, ਇਹਨਾਂ ਨੂੰ ਛੱਡ ਦਿਓ। ਤਾਂ ਉਹ ਆਦਮੀ ਕਹਿਣ ਲੱਗਾ, ਇਹ ਮੁਸਾਫਰ ਖਾਸ ਹੈ ਅਤੇ ਸੂਝਵਾਨ ਹੈ ਤੇ ਮੈਨੂੰ ਇਸ ਦੇ ਚੰਗੇ ਪੈਸੇ ਮਿਲ ਜਾਣਗੇ, ਅਸੀਂ ਇਸ ਨੂੰ ਦੋ ਅਰਬੀ ਘੋੜਿਆਂ ਦੇ ਬਦਲੇ ਵੇਚਾਂਗੇ। ਅਗਲੇ ਦਿਨ ਕੀ ਹੋਇਆ, ਉਹ ਆਦਮੀ ਗੁਰੂ ਸਾਹਿਬ ਜੀ ਨੂੰ ਲੈ ਕੇ ਨਗਰ ਦੇ ਚੌਂਕ ਵਿੱਚ ਜਾ ਕੇ ਖੜ੍ਹਾ ਹੋ ਗਿਆ, ਜਿੱਥੇ ਬੋਲੀ ਲੱਗਦੀ ਸੀ। ਬੋਲੀ ਲਗਾਈ ਜਾਂਦੀ ਹੈ, ਪਰ ਗੁਰੂ ਜੀ ਅਜੇ ਤੱਕ ਵੀ ਸ਼ਾਂਤ ਹਨ, ਚੁੱਪਚਾਪ ਹਨ। ਗੁਰੂ ਸਾਹਿਬ ਜੀ ਕੁਝ ਨਹੀਂ ਬੋਲੇ, ਕਿਉਂਕਿ ਉਹ ਸਭ ਜਾਣੀ ਜਾਣ ਸਨ ਤੇ ਉਹ ਕਿਸੇ ਹੋਰ ਮਕਸਦ ਲਈ ਇੱਥੇ ਆਏ ਸਨ। ਜਦੋਂ ਬੋਲੀ ਲਗਾਈ ਜਾਂਦੀ ਹੈ ਤਾਂ ਦੋ ਅਰਬੀ ਘੋੜਿਆਂ ਦੇ ਬਦਲੇ ਗੁਰੂ ਜੀ ਨੂੰ ਇੱਕ ਆਦਮੀ ਖਰੀਦ ਲੈਂਦਾ ਹੈ। ਉਹ ਖਰੀਦਣ ਵਾਲਾ ਜੋ ਗੁਰੂ ਸਾਹਿਬ ਜੀ ਨੂੰ ਗੁਲਾਮ ਬਣਾ ਕੇ ਲੈ ਜਾਂਦਾ ਹੈ, ਉਸ ਖਰੀਦਦਾਰ ਨੇ ਪਹਿਲਾਂ ਵੀ ਆਪਣੇ ਘਰ ਵਿੱਚ ਕਈ ਆਦਮੀਆਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਕਿਉਂਕਿ ਉਹ ਰੋਹਿਲਿਆਂ ਦਾ ਸਰਦਾਰ ਸੀ। ਗੁਰੂ ਜੀ ਸਭ ਕੁਝ ਚੁੱਪਚਾਪ ਦੇਖਦੇ ਰਹੇ, ਕਿਉਂਕਿ ਗੁਰੂ ਜੀ ਦਾ ਮਕਸਦ ਸੀ ਗੁਲਾਮਾਂ ਨੂੰ ਆਜ਼ਾਦ ਕਰਵਾਉਣਾ। ਜਿਸ ਨੇ ਗੁਰੂ ਜੀ ਨੂੰ ਖਰੀਦਿਆ ਸੀ, ਉਹ ਵੀ ਬੜਾ ਜ਼ਾਲਮ ਕਿਸਮ ਦਾ ਆਦਮੀ ਸੀ। ਉਹ ਬਣਾਏ ਹੋਏ ਗੁਲਾਮਾਂ ਨੂੰ ਕੁੱਟਦਾ ਮਾਰਦਾ ਅਤੇ ਥੋੜ੍ਹਾ ਖਾਣ ਨੂੰ ਦਿੰਦਾ ਅਤੇ ਕੰਮ ਬਹੁਤਾ ਲੈਂਦਾ। ਉਸ ਦੇ ਆਦਮੀ ਨੌਕਰ ਵੀ ਗੁਲਾਮਾਂ ਨੂੰ ਮਾਰਦੇ ਕੁੱਟਦੇ ਅਤੇ ਉਹਨਾਂ ਤੋਂ ਕੰਮ ਲੈਂਦੇ। ਕਿਸੇ ਵੀ ਗੁਲਾਮ ਦੀ ਉੱਥੇ ਹਿੰਮਤ ਨਹੀਂ ਸੀ ਕਿ ਉਹਨਾਂ ਦੇ ਖਿਲਾਫ ਕੋਈ ਬਗਾਵਤ ਕਰ ਸਕੇ ਜਾਂ ਕੋਈ ਬੋਲ ਸਕੇ, ਇਸ ਲਈ ਉਹ ਉੱਥੋਂ ਕਿਸੇ ਵੀ ਤਰ੍ਹਾਂ ਨਿਕਲ ਨਹੀਂ ਸਕਦੇ ਸਨ। ਉਹ ਖਰੀਦਦਾਰ ਜਦੋਂ ਗੁਰੂ ਜੀ ਨੂੰ ਲੈ ਕੇ ਗਿਆ ਤਾਂ ਉਸ ਨੇ ਗੁਰੂ ਜੀ ਨੂੰ ਆਪਣੇ ਘਰ ਵਿੱਚ ਹੀ ਸੇਵਾ ਲਈ ਰੱਖ ਲਿਆ। ਗੁਰੂ ਜੀ ਵੀ ਬੜੀ ਨਿਮਰਤਾ ਨਾਲ ਘਰ ਦਾ ਕੰਮਕਾਰ ਕਰਦੇ, ਜਿਹੜਾ ਵੀ ਉਹ ਕੰਮ ਕਹਿੰਦੇ ਗੁਰੂ ਸਾਹਿਬ ਜੀ ਕੰਮ ਕਰ ਦਿੰਦੇ। ਗੁਰੂ ਸਾਹਿਬ ਸਾਰਾ ਕੰਮ ਕਰ ਦਿੰਦੇ ਤਾਂ ਰੋਹੀਲਾ ਸਰਦਾਰ ਗੁਰੂ ਜੀ ਦੇ ਕੰਮ ਤੋਂ ਬੜਾ ਖੁਸ਼ ਸੀ। ਪਰ ਜਦੋਂ ਗੁਰੂ ਜੀ ਦੇ ਦੀਆਂ ਨਜ਼ਰਾਂ ਵੱਲ ਉਹ ਵੇਖਦਾ ਤਾਂ ਉਸ ਨੂੰ ਕੁਝ ਅਜੀਬ ਜਿਹਾ ਮਹਿਸੂਸ ਹੁੰਦਾ। ਸ਼ਾਮ ਸਮੇਂ ਜਿੱਥੇ ਸਾਰੇ ਗੁਲਾਮਾਂ ਨੂੰ ਉਹ ਬੰਦ ਕਰਦਾ ਸੀ, ਉੱਥੇ ਗੁਰੂ ਸਾਹਿਬ ਜੀ ਨੂੰ ਵੀ ਬੰਦ ਕਰ ਦਿੱਤਾ ਤੇ ਬਾਹਰ ਪਹਿਰੇਦਾਰ ਖੜ੍ਹੇ ਕਰ ਦਿੱਤੇ। ਰਾਤ ਹੋਈ ਤਾਂ ਸਾਰੇ ਗੁਲਾਮ ਥਕਾਵਟ ਕਰਕੇ ਸੌਂ ਗਏ, ਪਰ ਗੁਰੂ ਸਾਹਿਬ ਜੀ ਇਲਾਹੀ ਬਾਣੀ ਦੇ ਕੀਰਤਨ ਵਿੱਚ ਰੁੱਝੇ ਹੋਏ ਸਨ। ਜਦੋਂ ਰੋਹੀਲਾ ਸਰਦਾਰ ਅਤੇ ਉਸ ਦੀ ਘਰਵਾਲੀ ਨੇ ਗੁਰੂ ਸਾਹਿਬ ਜੀ ਦਾ ਕੀਰਤਨ ਸੁਣਿਆ ਤਾਂ ਉਹ ਰੋਹੀਲਾ ਸਰਦਾਰ ਬੜਾ ਧਿਆਨ ਨਾਲ ਲਗਾ ਕੇ ਸੁਣ ਰਿਹਾ ਸੀ ਕਿ ਇੰਨੀ ਸੁਰੀਲੀ ਅਤੇ ਮਿੱਠੀ ਆਵਾਜ਼ ਕਿੱਥੋਂ ਆ ਰਹੀ ਹੈ, ਕਿਉਂਕਿ ਗੁਲਾਮਾਂ ਦਾ ਕੈਦਖਾਨਾ ਸਰਦਾਰ ਦੇ ਘਰ ਤੋਂ ਥੋੜ੍ਹਾ ਦੂਰ ਸੀ, ਉਸ ਨੂੰ ਆਵਾਜ਼ ਸਾਫ਼ ਨਹੀਂ ਸੁਣ ਰਹੀ ਸੀ। ਰੋਹੀਲਾ ਸਰਦਾਰ ਇਸ ਰੂਹਾਨੀ ਤੇ ਮਿੱਠੀ ਆਵਾਜ਼ ਨੂੰ ਸੁਣਨ ਲਈ ਆਪਣੇ ਕਮਰੇ ਤੋਂ ਬਾਹਰ ਵੱਲ ਤੁਰ ਪਿਆ ਤੇ ਇਹ ਆਵਾਜ਼ ਉਸ ਨੂੰ ਗੁਲਾਮਾਂ ਦੇ ਕੈਦਖਾਨੇ ਵਾਲੇ ਕਮਰੇ ਵਿੱਚੋਂ ਸੁਣਾਈ ਦਿੱਤੀ। ਰੋਹੀਲਾ ਸਰਦਾਰ ਕੈਦਖਾਨੇ ਵਿੱਚ ਦਾਖਲ ਹੋਇਆ ਤਾਂ ਉਸ ਨੇ ਦੇਖਿਆ ਕਿ ਗੁਰੂ ਜੀ ਮਿੱਠੇ ਤੇ ਰੂਹਾਨੀ ਸ਼ਬਦ ਗਾ ਰਹੇ ਹਨ। ਰੋਹੀਲਾ ਸਰਦਾਰ ਗੁਰੂ ਜੀ ਦੀ ਇਲਾਹੀ ਬਾਣੀ ਸੁਣ ਕੇ ਤੇ ਉਹਨਾਂ ਦਾ ਰੂਹਾਨੀ ਰੂਪ ਦੇਖ ਕੇ ਬੜਾ ਹੀ ਹੈਰਾਨ ਹੋਇਆ ਕਿ ਇੰਨਾ ਥੋੜ੍ਹਾ ਖਾਣਾ ਖਾ ਕੇ ਵੀ ਇਹਨਾਂ ਦੇ ਚਿਹਰੇ ਤੇ ਇੰਨਾ ਨੂਰ ਹੈ, ਆਵਾਜ਼ ਵੀ ਕਿੰਨੀ ਮਿੱਠੀ ਅਤੇ ਸੁਰੀਲੀ ਹੈ। ਰੋਹੀਲਾ ਸਰਦਾਰ ਸੋਚਾਂ ਵਿੱਚ ਪੈ ਗਿਆ। ਉਹ ਉਸਨੇ ਇਸ ਜਿਹੜੀ ਗੱਲ ਸੀ ਇਸ ਇਸ ਨੂੰ ਨਾ ਸਮਝੀ ਕਰ ਦਿੱਤੀ ਅਤੇ ਉਹ ਚਲਾ ਗਿਆ।
ਕਿਉਂਕਿ ਉਹ ਇਹਨਾਂ ਨੂੰ ਆਮ ਆਦਮੀ ਸਮਝਦਾ ਸੀ। ਇਹ ਤਾਂ ਕੋਈ ਰੱਬੀ ਰੂਪ ਹਨ, ਇਹਨਾਂ ਦੇ ਚਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੈ। ਰੋਹੇਲਾ ਗੁਰੂ ਜੀ ਤੋਂ ਘਰ ਦੇ ਕੰਮ ਨਾਲ ਉਹਨਾਂ ਨੂੰ ਪਾਣੀ ਭਰਨ ਲਈ ਵੀ ਭੇਜਦਾ ਸੀ। ਜਦੋਂ ਗੁਰੂ ਸਾਹਿਬ ਜੀ ਹਰ ਰੋਜ਼ ਪਾਣੀ ਭਰਨ ਜਾਂਦੇ ਤਾਂ ਇੱਕ ਮਟਕਾ ਲੈ ਕੇ ਜਾਂਦੇ। ਆਸੇ-ਪਾਸੇ ਗੁਰੂ ਸਾਹਿਬ ਜੀ ਨੇ ਇਹ ਕੌਤਕ ਪਹਿਲਾਂ ਹੀ ਰਚਿਆ ਸੀ ਕਿ ਆਸੇ-ਪਾਸੇ ਪਾਣੀ ਦੂਰ ਦੂਰ ਤੱਕ ਕਿਤੇ ਪਾਣੀ ਹੈ ਵੀ ਨਹੀਂ ਸੀ, ਪਰ ਗੁਰੂ ਸਾਹਿਬ ਜੀ ਜਦੋਂ ਪਾਣੀ ਭਰਨ ਜਾਂਦੇ ਤਾਂ ਪਾਣੀ ਦੀਆਂ ਉੱਥੇ ਸਾਰੇ ਪਾਸੇ ਪਾਣੀ ਨਾ ਹੋਣ ਕਰਕੇ ਜਦੋਂ ਪਾਣੀ ਲੈ ਕੇ ਆਉਂਦੇ ਤਾਂ ਲੋਕੀ ਵੀ ਹੈਰਾਨ ਸਨ। ਰੋਹੇਲੇ ਸਰਦਾਰ ਨੂੰ ਪਤਾ ਸੀ ਕਿ ਇੱਥੇ ਪਾਣੀ ਨਹੀਂ ਹੈ, ਪਰ ਦੇਖਦੇ ਹੀ ਦੇਖਦੇ ਪਾਣੀ ਕਿੱਥੋਂ ਲਿਆਵੇਗਾ। ਇਹ ਵੀ ਗੁਰੂ ਜੀ ਨੇ ਆਪਣੀ ਰਚਾਈ ਲੀਲਾ ਸੀ। ਜਦੋਂ ਗੁਰੂ ਜੀ ਪਾਣੀ ਲੈ ਕੇ ਆ ਰਹੇ ਸਨ ਤਾਂ ਲੋਕ ਵੀ ਬੜੇ ਵੇਖ ਕੇ ਹੈਰਾਨ ਹੈਰਾਨ ਸਨ ਕਿ ਜਿਹੜਾ ਘੜਾ ਗੁਰੂ ਜੀ ਲਿਆਏ ਪਾਣੀ ਦਾ ਭਰ ਕੇ, ਉਹ ਗੁਰੂ ਸਾਹਿਬ ਜੀ ਦੇ ਸਿਰ ਤੋਂ ਉੱਚਾ ਸੀ ਅਤੇ ਉਹ ਹਵਾ ਵਿੱਚ ਆਪੇ ਗੁਰੂ ਸਾਹਿਬ ਜੀ ਦੇ ਉੱਪਰ ਉੱਪਰ ਹੀ ਚੱਲ ਰਿਹਾ ਸੀ। ਤਾਂ ਦੇਖਣ ਵਾਲੇ ਲੋਕ ਵੀ ਬੜੇ ਹੈਰਾਨ ਹੋਏ। ਉਹ ਵੀ ਕਹਿਣ ਲੱਗੇ, ਇਹ ਤਾਂ ਕੋਈ ਰੱਬੀ ਰੂਪ ਹਨ, ਇਹਨਾਂ ਦੇ ਸਾਰੇ ਕੰਮ ਆਪੇ ਹੀ ਹੋਈ ਜਾਂਦੇ ਹਨ, ਘੜਾ ਵੀ ਇਹਨਾਂ ਦੇ ਸਿਰ ਨੂੰ ਨਹੀਂ ਛੂੰਹਦਾ। ਰੋਹਿਲਾ ਸਰਦਾਰ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਇਸ ਰੱਬੀ ਰੂਹ ਨੂੰ ਗੁਲਾਮ ਬਣਾ ਕੇ। ਰੋਹਿਲੇ ਸਰਦਾਰ ਨੂੰ ਜਦੋਂ ਇਸ ਕੌਤਕ ਬਾਰੇ ਪਤਾ ਲੱਗਿਆ ਤਾਂ ਉਹ ਵੀ ਸਮਝ ਗਿਆ ਕਿ ਸੱਚਮੁੱਚ ਮੈਂ ਬੜੀ ਹੀ ਵੱਡੀ ਗਲਤੀ ਕੀਤੀ ਹੈ ਤੇ ਉਹ ਗੁਰੂ ਜੀ ਦੇ ਆ ਕੇ ਚਰਨੀ ਢਹਿ ਪਿਆ। ਗੁਰੂ ਜੀ ਦੇ ਚਰਨੀ ਪੈ ਗਿਆ ਤਾਂ ਉਸ ਦੇ ਧੁਰ ਅੰਦਰ ਦੇ ਕਪਾਟ ਖੁੱਲ੍ਹ ਗਏ। ਰੋਹਿਲਾ ਸਰਦਾਰ ਬੜਾ ਗਿੜਗਿੜਾਇਆ ਕਿ ਬਾਬਾ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਦੁਨੀਆ ਦੇ ਮਾਲਕ ਤੋਂ ਨੌਕਰਾਂ ਦਾ ਕੰਮ ਲੈ ਰਿਹਾ ਸੀ, ਅੱਜ ਤੋਂ ਮੈਂ ਤੁਹਾਡਾ ਨੌਕਰ ਹਾਂ ਤੇ ਤੁਸੀਂ ਮੇਰੇ ਮਾਲਕ ਹੋ। ਗੁਰੂ ਜੀ ਮੁਸਕਰਾ ਕੇ ਬੋਲੇ, ਸਰਦਾਰ, ਇਹ ਜਿਹੜਾ ਤੂੰ ਲੁੱਟ ਖਸੁੱਟ ਅਤੇ ਗੁਲਾਮ ਬਣਾਉਣ ਵਾਲਾ ਧੰਦਾ ਕਰ ਰਿਹਾ ਹੈ, ਇਹ ਬੜਾ ਹੀ ਨਿਰਦਈ ਅਤੇ ਮਾੜਾ ਧੰਦਾ ਹੈ। ਇਹ ਸਭ ਇੱਥੇ ਹੀ ਰਹਿ ਜਾਣਾ ਹੈ। ਜਿਹੜੀ ਤੂੰ ਮਾਇਆ ਇਕੱਠੀ ਕੀਤੀ ਹੈ, ਜਿਹੜਾ ਤੇਰਾ ਕਾਰੋਬਾਰ ਹੈ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਇਹਨਾਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ। ਜੇਕਰ ਜਾਣਾ ਹੈ ਤਾਂ ਉਹ ਤੇਰੇ ਕੀਤੇ ਚੰਗੇ ਕਰਮ, ਤੇਰੀ ਨੇਕੀ ਤੇਰੇ ਨਾਲ ਹੀ ਜਾਵੇਗੀ। ਇਸ ਕਰਕੇ ਇਹਨਾਂ ਸਾਰੇ ਗੁਲਾਮਾਂ ਨੂੰ ਤੁਸੀਂ ਆਜ਼ਾਦ ਕਰ ਦਿਓ ਤੇ ਧਰਮ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਨਿਰਵਾਹ ਕਰੋ ਅਤੇ ਰੱਬ ਨੂੰ ਯਾਦ ਰੱਖੋ। ਰੱਬ ਤੇ ਰੱਬ ਦੇ ਭੈ ਅਤੇ ਉਸ ਦੇ ਭੌ ਵਿੱਚ ਹੀ ਗੁਜ਼ਾਰਾ ਕਰੋ। ਰੋਹੇਲੇ ਨੇ ਗੁਰੂ ਜੀ ਦੀ ਗੱਲ ਮੰਨ ਲਈ ਅਤੇ ਸਾਰੇ ਹੀ ਗੁਲਾਮਾਂ ਨੂੰ ਆਜ਼ਾਦ ਕਰ ਦਿੱਤਾ। ਆਜ਼ਾਦ ਹੋਏ ਗੁਲਾਮ ਵੀ ਸਾਰੇ ਆ ਕੇ ਗੁਰੂ ਸਾਹਿਬ ਜੀ ਦੇ ਚਰਨੀ ਪਏ ਅਤੇ ਉਹਨਾਂ ਨੇ ਵੀ ਸਾਰਿਆਂ ਨੇ ਗੁਰੂ ਸਾਹਿਬ ਜੀ ਦੀ ਜੈ ਜੈਕਾਰ ਕੀਤੀ ਤੇ ਰੋਹੇਲਾ ਗੁਰੂ ਜੀ ਦਾ ਪੱਕਾ ਸਿੱਖ ਬਣ ਗਿਆ। ਰੋਹੇਲ ਖੰਡ ਦੇ ਸਾਰੇ ਲੋਕ ਵੀ ਗੁਰੂ ਜੀ ਦੇ ਆ ਕੇ ਚਰਨੀ ਲੱਗੇ ਤੇ ਉੱਥੋਂ ਦੇ ਲੋਕਾਂ ਨੇ ਵੀ ਹੁਣ ਮੁਸਾਫਰਾਂ ਨੂੰ ਗੁਲਾਮ ਬਣਾਉਣਾ ਬੰਦ ਕਰ ਦਿੱਤਾ ਸੀ ਤੇ ਅੱਗੇ ਤੋਂ ਹੱਕ ਸੱਚ ਦੀ ਕਮਾਈ ਕਰਕੇ ਖਾਣ ਲੱਗੇ। ਰੋਹੇਲਿਆਂ ਦਾ ਉਧਾਰ ਕਰਕੇ ਗੁਰੂ ਸਾਹਿਬ ਜੀ ਵਾਪਸ ਆਪਣੇ ਪੰਜਾਬ ਨੂੰ ਆ ਗਏ ਅਤੇ ਆ ਕੇ ਸੁਲਤਾਨਪੁਰ ਵਿਖੇ ਭਾਈ ਮਰਦਾਨਾ ਜੀ ਮਿਲੇ। ਭਾਈ ਮਰਦਾਨਾ ਜੀ ਨੂੰ ਸਾਰੀ ਗੱਲ ਦੱਸਣ ਤੋਂ ਬਾਅਦ ਭਾਈ ਮਰਦਾਨਾ ਜੀ ਬੜੇ ਪ੍ਰਸੰਨ ਹੋਏ ਗੁਰੂ ਸਾਹਿਬ ਜੀ ਨੂੰ ਵੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਭੁੱਲ ਗਲਤੀ ਹੋਵੇ ਤਾਂ ਮਾਫ ਕਰਨਾ ਜੀ।